ਮੇਰਾ ਨਾਮ ਜਸਪ੍ਰੀਤ ਕੌਰ ਮੈਂ ਪਿੰਡ ਖੋਖਰ ਕਲਾਂ ਤੋਂ ਹੀ ਜ਼ਿਲ੍ਹਾ ਸੰਗਰੂਰ ਦੀ ਆਈ ਮੈਂ ਏਲਮ ਦੀ ਭਰਤੀ ਲਈ ਅੱਜ ਨੁਜਿੱਤੀ ਪੱਤਰ ਲੈਣ ਆਈ ਆਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੈਂ ਬਹੁਤ ਟਾਈਮ ਤੋਂ ਟਰਾਈ ਕਰ ਰਹੀ ਸੀਗੀ ਗੋਵਿੰਦਗੜ੍ਹ ਖੋਖਰ ਹਾਂਜੀ ਸਰ ਜਿੱਥੇ ਤੁਹਾਡੀ ਭੂਆ ਹੈਗੀ ਉਹਨਾਂ ਦੇ ਘਰਾਂ ਚੋਂ ਹੀ ਆਈ ਆਈ ਅੱਛਾ ਮੈਂ ਗਰਮੀਆਂ ਨੇ ਛੁੱਟੀਆਂ ਚ ਮੈਂ ਜਾਂਦਾ ਹਾਂ ਹਾਂਜੀ ਸਰ ਉਹ ਤੋਂ ਅਸੀਂ ਉੱਥੇ ਸੀਗੇ ਰੋਟੀ ਬਣਾ ਰਹੇ ਸੀ ਤੁਸੀਂ ਉੰਨੇ ਨੇ ਮੈਨੂੰ ਕਿਹਾ ਵੀ ਸੀਗਾ ਵੀ ਤੁਸੀਂ ਜ਼ਰੂਰ ਕਿਓ ਵੀ ਦੱਸਿਆ ਸੀਗਾ ਵੀ ਅੱਜ ਆਉਣਗੇ ਸਰ ਵੀ ਵੀ ਅਸੀਂ ਉੱਥੋਂ ਆਈਏ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਮੈਂ ਬਹੁਤ ਟਾਈਮ ਦਾ ਸੁਪਨਾ ਸੀ ਜੋ ਅੱਜ ਪੂਰਾ ਹੋਇਆ ਹੈ ਸਾਡੇ ਸਾਰੇ ਪਰਿਵਾਰ ਵੱਲੋਂ ਇਹ ਬਹੁਤ ਬਹੁਤ ਥੈਂਕ ਯੂ ਬਹੁਤ ਬਾਰਕਾ ਜਸਪੀਤ ਜੀ ਸਰ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਸਰ ਮੈਂ ਗਗਨਦੀਪ ਕੌਰ ਦਸੂਆ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ ਆ ਤੇ ਹੁਣ ਮੈਂ ਪੰਚਕੁਲਾ ਵਿਖੇ ਮੈਰਿਟ ਹਾਂ ਸਰ ਮੈਂ ਅੱਜ 2 ਸਾਲ ਪਹਿਲੇ ਇੱਥੇ ਜਈ ਸਬਸਟੇਸ਼ਨ ਪੀਐਸਟੀਸੀਐਲ ਦੇ ਅੰਦਰ ਤੁਹਾਡੇ ਹੱਥੋਂ ਨਿਯੁਕਤੀ ਪੱਤਰ ਲਿਆ ਸੀ ਤੇ ਅੱਜ ਮੈਂ 2 ਸਾਲ ਦੇ ਅੰਦਰ ਅੰਦਰ ਏਈਓਟੀ ਇਲੈਕਟ੍ਰੀਕਲ ਲਈ ਨਿਯੁਕਤੀ ਪੱਤਰ ਤੁਹਾਡੇ ਕੋਲੋਂ ਲੈਣ ਆਈ ਹਾਂ ਦੂਜੀ ਨੌਕਰੀ ਹੋ ਗਈ ਤੁਹਾਡੀ ਹਾਂਜੀ ਔਰ ਸਰ ਇਹ ਤੁਹਾਡੀ ਸਰਕਾਰ ਦੇ ਅੰਦਰ ਹੀ ਹੋ ਪਾਇਆ ਹੈ ਸਰ ਮੈਂ ਗੱਲ ਕਹੂੰਗੀ ਸੋ ਸੇ ਪੰਜਾਬ ਚੋਂ ਬਾੜ ਜਾਣ ਦੀ ਲਹਿਰ ਰੋਕ ਦਿੱਤੀ ਸਰ ਇਹ ਬਹੁਤ ਵੱਡੀ ਗੱਲ ਪਰਮਾਤਮਾ ਸਰ ਤੁਸੀਂ ਕਹਿਆ ਸੀ ਹਰ ਬੱਚਾ ਆਪਣੇ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਜੌਬ ਲਏਗਾ ਤੇ ਅੱਜ ਮੈਂ ਬੜੇ ਮਾਣ ਨਾਲ ਕਹਿਣਾ ਚਾਹੂੰਗੀ ਕਿ ਮੈਂ ਬੀਟੈਕ ਐਮਟੈਕ ਹੋਲਡਰ ਅੱਜ ਆਪਣੇ ਐਸ ਡੀਓ ਦੀ ਪੋਸਟ ਲਈ ਇੱਥੇ ਨਿਯੁਕਤੀ ਪੱਤਰ ਲੈਣ ਆਈ ਹਾਂ ਵਾਹ ਵਾਹ ਮੁਬਾਰਕਾਬਾਦ ਬਹੁਤ ਬਹੁਤ ਮੁਬਾਰਕਾਬਾਦ ਮੈਂ ਥੋੜੀ ਇੱਕ ਵਾਪਰਾ ਜੀ ਉਹ ਮੇਰੇ ਨਾਲ ਘਟਿਆ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਸਰ ਮੈਂ মিডিਆ ਨਾਲ ਸਾਡੀ ਇੰਟਰੈਕਸ਼ਨ ਹੋ ਰਹੀ ਸੀ ਤੇ ਸਾਡੇ ਵਿੱਚੋਂ ਹੀ ਨੇ ਲਫਰੀ ਬਰਾੜ ਏਲਮ ਫਸਟ ਟਾਈਮ ਮਿਲੀ ਉਹਨਾਂ ਨੂੰ ਤੇ ਜਦੋਂ ਮੈਂ ਦੱਸਿਆ ਕਿ ਮੈਂ ਗੇਟ ਕੁਆਲੀਫਾਈ ਕਰਕੇ ਐਸ ਡੀਓ ਦੀ ਪ੍ਰਤੀ ਹੋਣ ਜਾ ਰਹੀ ਏ ਮੇਰੀ ਤੇ ਸਰ ਉਹ ਡਿਪਲੋਮਾ ਹੋਲਡਰ ਨੇ ਉਹਨਾਂ ਨੇ ਕਿਹਾ ਮੈਮ ਤੁਸੀਂ ਮੈਨੂੰ ਦੱਸੋਗੇ ਗੇਟ ਕਿੱਦਾਂ ਕੁਆਲੀਫਾਈ ਕਰਨਾ ਹੈ ਮੈਂ ਬੀਟੈਕ ਕਰੂੰਗਾ ਤੇ ਮੈਂ ਗੇਟ ਦੇ ਕੇ ਮੈਂ ਏਈਓਟੀ ਵਿੱਚ ਲੱਗਣਾ ਚਾਹਵਾਂਗਾ ਸਰ ਇਹ ਸੋਚ ਬਦਲ ਸੀ ਤੁਸੀਂ ਇਹ ਬਹੁਤ ਵੱਡੀ ਗੱਲ ਹੈ ਦੱਸ ਦਿਓ ਹਾਂਜੀ ਸਰ ਉਹਨੂੰ ਦੱਸ ਦਿਓ ਸਰ ਮੈਂ ਹਾਂਜੀ ਹਾਂਜੀ ਸਰ ਮੈਂ 500 ਪਲੱਸ ਸਟੂਡੈਂਟਸ ਨੂੰ ਮੈਂਟਰਸ਼ਿਪ ਦੇ ਚੁੱਕੀ ਆ ਟੀਚਿੰਗ 'ਚ ਰਹਿ ਚੁੱਕੀ ਆ ਸਰ ਮੈਂ ਤੇ ਇਹ ਮੇਰਾ ਇੱਕ ਸੁਪਨਾ ਵੀ ਰਹਿ ਗਿਆ ਤੇ ਜਿੰਨੇ ਵੀ ਬੱਚੇ ਆ ਜਿਨ੍ਹਾਂ ਦੀ ਅਸੀਂ ਹੈਲਪ ਕਰ ਪਾਈਏ ਮੈਂ ਬਹੁਤ ਸੁਭਾਕੇਸ਼ਾਲੀ ਆਪਣੇ ਆਪ ਨੂੰ ਮੰਨਾਂਗੀ ਇਸ ਚੀਜ਼ 'ਚ ਸਰ ਮੈਂ ਸੀਐਮਡੀ ਸਰ ਦੀ ਬਹੁਤ ਸ਼ੁਕਰਗੁਜ਼ਾਰ ਆ ਲਾਸਟ ਈਅਰ 125 ਐਸਡੀਓਜ਼ ਦੀ ਪੜਤੀਆਂ ਆਈਆਂ ਉਦੇ ਬਾਅਦ ਅਗਲੇ ਹੀ ਸਾਲ ਸਰ ਇਹ ਕੋਈ ਚਮਤਕਾਰ ਤੋਂ ਘੱਟ ਨਹੀਂ ਹੈ 100% ਹੋਰ ਇਹ ਹੀ ਹੋਤੀ ਦੇ ਵਿੱਚ ਐਂਡ ਸਰ ਇਹ ਤੁਹਾਡੀ ਜਿਹੜੀ ਵਿਜ਼ਨ ਹੈ ਆਮ ਆਦਮੀ ਪਾਰਟੀ ਸਰਕਾਰ ਦੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਜੋਬ ਲੈਣੀ ਤੇ ਪੰਜਾਬ ਦੇ ਵਿੱਚ ਰਹਿ ਕੇ ਜੋਬ ਕਰਨੀ ਸਰ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਮੈਂ ਮੇਰਾ ਪਰਿਵਾਰ ਹਮੇਸ਼ਾ ਤੁਹਾਡੇ ਲਈ ਸ਼ੁਕਰਗੁਜ਼ਾਰ ਰਵਾਂਗੇ ਤੇ ਮੈਂ ਵਾਈਗਰੂ ਜੀ ਦੀ ਬਹੁਤ ਸ਼ੁਕਰਗੁਜ਼ਾਰ ਆ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਐਂਡ ਸਰ ਆਈ ਵਿਸ਼ ਯੂ ਫਾਰ ਯੋਰ ਗ੍ਰੇਟ ਹੈਲਥ ਕਿਉਂਕਿ ਸਾਨੂੰ ਤੁਹਾਡੀ ਲੀਡਰਸ਼ਿਪ ਦੀ ਬਹੁਤ ਲੋੜ ਹੈ ਔਰ ਜਿੱਦਾਂ ਤੁਸੀਂ ਹੱਸਦੇ ਹੋਏ ਇੰਨਾ ਪ੍ਰੈਸ਼ਰ ਝੇਲ ਲੈਂਦੇ ਹੋ ਅਸੀਂ ਚਾਹੁੰਦੇ ਹਾਂ ਤੁਸੀਂ ਇਹੀ ਸਾਡੇ ਸਿਰ ਤੇ ਹੱਥ ਰੱਖੋ ਔਰ ਅਸੀਂ ਵੀ ਇਸ ਜੌਬ ਦੇ ਵਿੱਚ ਵਧੀਆ ਕੰਮ ਕਰ ਪਾਈਏ ਥੈਂਕ ਯੂ ਸਰ ਐਂਡ ਥੈਂਕ ਯੂ ਸੀਐਮਡੀ ਸਰ ਇਟ ਮੀਨਸ ਅ ਲੋਟ ਥੈਂਕ ਯੂ ਸੁਖਚੈਨ ਕੌਰ ਜੀ ਸਤਿ ਸ਼੍ਰੀ ਅਕਾਲ ਸਰ ਮੇਰਾ ਨਾਮ ਸੁਖਚੰਨ ਕੋਹੜਾ ਮੈਂ ਸ਼ਹਿਰ ਸੰਗਰੂਰ ਤੋਂ ਬਿਲੋਂਗ ਕਰਦੀ ਆ ਸਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸਾਨੂੰ ਇੱਕ ਨਵੀਂ ਉਮੀਦ ਆਈ ਕਿ ਜਿਹੜੀ ਸਰਕਾਰ ਲੋਕਾਂ ਦੀ ਭਲਾਈ ਲਈ ਕੰਮ ਕਰੇਗੀ ਤੇ ਇਹ ਸਰਕਾਰ ਸਭ ਪੂਰੀ ਸਾਡੀਆਂ ਉਮੀਦਾਂ ਦੇ ਹਾਰੇ ਉੱਤਰ ਰਹੀ ਹੈ ਸਾਡੇ ਲਈ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਲਿਆ ਰਹੀ ਹੈ ਜੋ ਮਤਲਬ ਪਹਿਲੀ ਸਰਕਾਰ ਤੁਸੀਂ ਸੋਚ ਵੀ ਨਹੀਂ ਸਕਦੇ ਸੀ ਤੇ ਕਿੰਨੇ ਰੁਜ਼ਗਾਰ ਦੇ ਮੌਕੇ ਉਸੇ ਮੌਕੇ ਦੇ ਅੱਜ ਅਸੀਂ ਲਗਭਗ 1300 ਕੈਂਡੀਡੇਟ ਜਿਹੜੇ ਆ ਭਾਗੀਦਾਰ ਬਣ ਰਹੇ ਆ ਇਹਦੇ ਲਈ ਸਰ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਤੇ ਸਰ ਮੈਨੂੰ ਪੂਰੀ ਉਮੀਦ ਹੈ ਕਿ ਭਵਿੱਖ ਦੇ ਵਿੱਚ ਵੀ ਤੁਸੀਂ ਇਦਾਂ ਹੀ ਸਾਡੇ ਵਰਗੇ ਨੌਜਵਾਨ ਨੂੰ ਜਿਹੜਾ ਬੇਰੋਜ਼ਗਾਰ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਦਵੋਗੇ ਤੇ ਜੋ ਜਿੱਦਾਂ ਮੈਮ ਨੇ ਕਿਹਾ ਕਿ ਬੱਚੇ ਬਾਹਰ ਨੂੰ ਭੱਜਦੇ ਆ ਜਿਹੜੇ ਉਹ ਮੈਨੂੰ ਨਹੀਂ ਲੱਗਦਾ ਕਿ ਇਦਾਂ ਦੇ ਮੌਕੇ ਜੇ ਸਾਨੂੰ ਮਿਲਦੇ ਰਹਿਣਗੇ ਤਾਂ ਉਹ ਬਾਹਰ ਜਾਣ ਦੀ ਸੋਚਣਗੇ ਤੇ ਸਰ ਮੈਨੂੰ ਸਰਕਾਰ ਤੋਂ ਪੂਰੀ ਉਮੀਦ ਹੈ ਕਿ ਇਸ ਪੁਆਇੰਟ ਆਫ View ਤੋਂ ਕਿ ਨੌਜਵਾਨ ਸਾਡਾ ਪੰਜਾਬ ਦਾ ਯੂਥ ਜਿਹੜਾ ਪੰਜਾਬ 'ਚ ਰਹਿ ਕੇ ਪੰਜਾਬ ਨੂੰ ਸਰਵ ਕਰੇ ਇਹ ਪੰਜਾਬ ਦੀ ਬੈਟਰਮੈਂਡ ਦੇ ਲਈ ਆਈ ਥਿੰਕ ਇਸ ਤੋਂ ਵਧੀਆ ਕੁਝ ਹੋਰ ਨਹੀਂ ਹੋ ਸਕਦਾ ਤੇ ਸਰ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇਦਾਂ ਦੇ ਮੌਕੇ ਦੇਣ ਲਈ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਸਰਵ ਕਰ ਸਕੀਏ ਤੁਹਾਡੀ ਮਿਹਨਤ ਹੈ ਸੁਖਚੈਨ ਕੌਰ ਜੀ ਥੈਂਕ ਯੂ ਸਰ ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਮੇਰਾ ਤਾਂ ਨਾਂ ਹੀ ਲੱਗੀ ਜਾਂਦਾ ਮਿਹਨਤ ਤਾਂ ਤੁਹਾਡੀਆਂ ਨੇ ਸਰ ਸਰ ਜਰਨੈਲ ਤੱਕੜਾ ਹੋਵੇ ਫੌਜਾਂ ਆਪੀ ਤੱਕੜੀਆਂ ਹੋ ਜਾਂਦੀਆਂ ਨੇ ਜੀਆ ਜਰਨੈਲ ਜਿਹੜਾ ਸਰ ਲੀਡਰ ਜਦੋਂ ਜਿੱਧਰ ਨੂੰ ਲੈ ਕੇ ਜਾਂਦਾ ਨਾ ਸਰ ਇੱਕ ਲੜਾਈ ਉਧਰ ਨੂੰ ਜਾਂਦੀ ਆ ਸਾਡਾ ਜਦੋਂ ਲੀਡਰ ਸਾਨੂੰ ਸਾਨੂੰ ਸਰਵ ਕਰਨ ਦੀ ਇੱਕ ਜਿਹੜੀ ਡਾਇਰੈਕਸ਼ਨ ਦੇ ਰਿਹਾ ਤਾਂ ਸਰ ਅਸੀਂ ਉਹਨਾਂ ਦੀ ਡਾਇਰੈਕਸ਼ਨ ਤੇ ਚੱਲਾਂਗੇ ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿੱਤੀ ਬਤਰ ਲੈ ਅੱਛਾ ਹਾਂ ਜੀ ਆ ਸਰ ਮੇਰੇ ਲਈ ਬਹੁਤ ਹੀ ਮਾਨ ਵਾਲੀ ਗੱਲ ਹੈ ਜੀ ਇਹ ਕਿੱਥੇ ਚਲਾ ਗਿਆ ਸੀ ਮੈਂ ਇਕੱਲੀ ਗਿਆ ਸੀ ਸਰ ਅੱਛਾ ਫਿਰ ਜਦੋਂ ਪਤਾ ਲੱਗਿਆ ਵੀ ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ ਮੈਂ ਘਰੇ ਹਲੇ ਗਿਆ ਨਹੀਂ ਸਰ ਓਹ ਠੀਕ ਹੈ ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਅਸਰ ਕਰ ਲਈ ਆਏ ਹਾਲੇ ਮੈਂ ਚੰਡੀਗੜ੍ਹ ਹਾਂ ਹਾਂਜੀ ਸਰ ਦਿੱਲੀ ਤੋਂ ਸਿੱਧਾ ਚੰਡੀਗੜ੍ਹ ਹੀ ਆਇਆ ਹਾਂ ਸਰ ਮੈਂ ਵਾਹ ਵਾਹ ਹਾਂ ਹੁਣ ਨਿਕਤੀ ਬੱਤਰ ਲੈ ਕੇ ਜਾਊਂਗਾ ਸਰ ਇਹ ਤਾਂ ਇਹ ਸਭ ਤੁਹਾਡੀ ਸਰਕਾਰ ਦੀ ਬਰੌਲਟੀ ਹੋਇਆ ਸਰ ਬਹੁਤ ਬਹੁਤ ਧੰਨਵਾਦ ਤੁਹਾਡਾ ਸਰ